ਚੰਡੀਏ ਹੁਣ ਬੁਲਾਓ ਜਕਾਰੇ ਜਿਹੜੇ ਜਿਹੜੇ ਆnde ਸਟੇਟਮੈਂਟ ਦੇ ਮੰਡੀ ਵਾਲਾ ਮੰਡੀ ਵਾਲੇ ਦੇ ਸਟੇਟਮੈਂਟ ਛੋਂ ਲੋਕਾਂ ਨੂੰ ਖੋਲ ਕੇ ਆ ਚੰਡੀ ਜੇ ਮਾਤਾ ਸਾਬ ਦੇ ਵਾਜੀ ਬਖਸ਼ੀ ਸੋਈ ਦਾ ਤਾਂ ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਅਨੰਦਪੁਰ ਦਾ ਵਾਸੀ ਹਾਂ ਤੇ ਮੈਂ ਇਹਨਾਂ ਦੁਸ਼ਟਾਂ ਨੂੰ ਇਹ ਕਹਿਣਾ ਲਲਕਾਰ ਕੇ 22 24 ਸਾਲ ਦੇ ਵਿੱਚ ਮੈਂ ਕੋਮਨਾ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ ਆਰਐਸਐਸ ਦਾ ਏਜੰਟ ਰਿਹਾ ਹਾਂ ਜਾਂ ਮੈਂ ਆਰਐਸਐਸ ਦਾ ਕੋਈ ਕੰਮ ਕੀਤਾ ਹੋਵੇ ਤੇ ਇਹ ਮਾਤਾ ਮੈਨੂੰ ਕਦੇ ਇਹ ਨਾ ਬਖਸ਼ੇ ਦੂਜੇ ਨੰਬਰ ਤੇ ਸੰਗਤ ਜੀ ਸਮਾਜ ਚ ਭੀੜ ਚ ਰਹਿਦਾ ਮੇਰਾ ਸੁਭਾ ਤੁਸੀ ਸਾਰੇ ਜਾਣਦੇ ਹੋ ਥੋੜੇ ਯਾਰ ਅਹੀਂ ਭੋਲੇ ਮੈਂ ਨਾ ਮਾ ਭੋਲਾ ਹੋਣਾ ਨਹੀਂ ਚਾਹੀਦਾ ਪੜ ਬਾਬੇ ਦੀ ਬਾਣੀ ਆਂਦੀ ਭੋਲੇ ਭਾਏ ਸਾਨੂੰ ਰੱਬ ਜੇ ਮਿਲਿਆ ਮੇਰੇ ਸੁਭਾ ਕਰਕੇ ਮਿਲਿਆ ਜੋ ਮੈਨੂੰ ਦਾਤਾਂ ਮਿਲੀਆਂ ਮੇਰੇ ਸੁਭਾ ਕਰਕੇ ਮਿਲੀਆਂ ਤੇ ਮੈਂ ਇਹਨਾਂ ਗਦਾਰਾਂ ਨੂੰ ਦੱਸ ਦਵਾਂ ਭਾਈ ਮੈਨੂੰ ਗੁੰਮਰਾਹ ਕਰਕੇ ਲਜਾਇਆ ਗਿਆ ਜਿੱਨਾ ਮੈਨੂੰ ਖੜਿਆ ਉਹ ਓਣ ਘਰਾਂ ਚ ਬਿਠੇ ਆ ਉਹਨਾਂ ਨੇ ਮੈਨੂੰ ਆਖਿਆ ਬਾਬਾ ਜੀ ਤੁਸੀਂ ਮਾਤਾ ਸਾਹਿਬ ਜੀ ਦਾ ਵਾਜਰ ਇਹਨਾ ਚੋਚੇ ਸਿੱਖੋ ਉਸ ਮਾਈ ਚੰਡੀ ਦਾ ਪੁੱਤਰ ਆ ਮੈਂ ਤੇ ਪਿਆਰਿਓ ਉਨਾ ਅਖਿਆ ਬਾਬਾ ਜੀ ਸਕੂਲ ਤੱਕ ਜਾਣਾ ਮੈਂ ਕਿਹਾ ਚਲੋ ਅੱਗੇ ਵੀ ਜਾਣੇ ਆ 24 ਸਾਲ ਹੋ ਗਏ ਮੈਨੂੰ ਸਮਾਗਮ ਪ੍ਰਚਾਰ ਪ੍ਰਸਾਰ ਦੇਸ਼ ਪ੍ਰਦੇਸ਼ ਕਰਦਿਆਂ ਨੂੰ ਦੁਨੀਆ ਦੇ ਵਿੱਚ ਚੱਲਦਾ ਵਾਧਾ ਘਾਟਾ ਸਭ ਕੁਝ ਹੁੰਦਾ ਤੇ ਸੰਗਤ ਜੀ ਇੱਕ ਕਹਿੰਦੇ ਨਾ ਯਾਰ ਮਾਰ ਭਰਾ ਮਾਰ ਤੇ ਹਮੇ ਚੱਲਦੀ ਐ ਇਹ ਮਰਨਾ ਯਾਰ ਮਾਰ ਵੀ ਮੈਨੂੰ ਲਜਾਇਆ ਗਿਆ ਖੜਾ ਕੀਤਾ ਗਿਆ ਮਰ ਗਿਆ ਫੋਟੋਆਂ ਵਾਇਰਲ ਕੀਤੀਆਂ ਗਈਆਂ ਤੁਹਾਨੂੰ ਪਤਾ ਸਿੱਖੀ ਦਾ ਪ੍ਰਚਾਰ ਉਦਾਸੀ ਹੋ ਕਰਕੇ ਇੱਕ ਮੰਡੀ ਦੇ ਵਿੱਚ ਪਵਨ ਧਰਤੀ ਪੂਰੇ ਵਿਸ਼ਵ ਦੇ ਵਿੱਚ ਅੱਜ ਤੱਕ ਕੋਈ ਬੰਦਾ ਕਹ ਦੇ ਕਿ ਅਸੀਂ ਧਰਮ ਕੋਨੇ ਆ ਕਿਸੇ ਨੂੰ ਅੰਧਵਿਸ਼ਵਾਸ ਪਾਇਆ ਹੋਵੇ ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ ਕਿਸੇ ਦਾ ਕਿਸੇ ਤਰ੍ਹਾਂ ਦਾ ਵੀ ਸੰਗਤ ਜੀ ਮੈਂ 20 ਸਾਲ ਜ਼ਿੰਦਗੀ ਦੇ ਸੇਵਾ ਕੀਤੀ ਹੈ ਤੇ ਮੈਂ ਇਹ ਦੱਸਣਾ ਚਾਹੁੰਨਾ ਮੇਰਾ ਨਾਮ ਗੁੰਮਰਾਹ ਹੋਇਆ ਹੈ ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਸਾਹਿਬ ਨੂੰ ਦਸਵੇਂ ਪਾਤਸ਼ਾਹ ਬਾਬਾ ਫਰੀਦ ਚੰਦ ਜੀ ਨੂੰ ਮੇਰਾ ਜੀਵਨ ਸਮਰਪਿਤ ਹੈ ਗੁਰਨਾਨਕ ਮੇਰਾ ਪਿਤਾ ਹੈ ਕਲਗੀ ਧਰ ਮੇਰਾ ਪਿਤਾ ਹੈ ਮਾਤਾ ਸਾਹਿਬ ਦੇਗ ਮਰੀ ਮਾਈ ਹੈ ਬਾਬਾ ਫਰੀਦ ਚੰਦ ਮੇਰਾ ਮੁਰਸ਼ਿਦ ਹੈ ਅਕਾਲ ਤਖਤ ਮੇਰੀ ਪੀੜ ਦਾ ਸਿਧਾਂਤ ਗੁਰਾਰ ਗੋਬੀ ਸਿੰਘ ਸਾਹਿਬ ਸਾਡੇ ਗੁਰਦੇਵ ਨੇ ਤੇ ਮੈਂ ਸਿੰਘਾ ਰਾਹੀ ਉੱਥੇ ਸਿੰਘ ਸਾਹਿਬ ਨੂੰ ਅਰਜ਼ੂ ਵੀ ਭੇਜੀ ਹੈ ਉਹ ਸਾਰੀ ਵਾਰਤਾਂ ਨੂੰ ਦੱਸੀ ਹੈ ਜੋ ਚਰੇ ਅਕਾਲ ਤਖ ਦਾ ਹੁਕਮ ਆਵੇਗਾ ਉਹ ਦਰਪਤ ਹੈ ਕਿੜਾ ਮੇਰੀ ਪੀਰੀ ਤੇ ਫਕੀਰੀ ਦਾ ਪਾਈ ਮੇਰਾ ਜੀਵਨ ਉਸ ਤੇ ਸਮਰਪਿਤ ਹੈ ਆਪ ਸੰਗਤ ਨੂੰ ਸਮਰਪਿਤ ਹੈ ਜੇ ਤੁਹਾਨੂੰ ਮੇਰੇ ਤੇ ਗੁਨਾਹ ਲੱਗਦਾ ਤੁਸੀਂ ਵੀ ਮੈਨੂੰ ਸਜ਼ਾ ਦੇ ਸਕਦੇ ਹੋ ਵਿਚਰਵਤੇ ਵਿੱਚ ਕਿਸੇ ਨੂੰ ਵੀ ਬੁਨਾ ਲੱਗਦਾ ਮੈਂ ਸਜਾ ਪੋਗਨ ਨੂੰ ਤਿਆਰਵਾ ਔਰ ਮੈਂ ਕਾਲ ਤੱਕ ਸਾਬਤ ਜੋ ਸਿੰਘ ਸਾਹਿਬ ਹੁਕਮ ਕਰਨਗੇ ਦਾਤ ਉੱਥੇ ਵੀ ਜਾਏਗਾ ਔਰ ਮੈਂ ਫਿਰ ਕਹਾ ਮਰਨਾ ਹੋਈ ਆ ਯਾਰ ਮਾਰ ਬਚੋ ਯਾਰ ਚਮਚਿਆਂ ਤੋਂ ਬਚਣਾ ਚਾਹੀਦਾ ਮੈਨੂੰ ਮੰਡਿਆਂ ਦੇ ਬਾਬਾ ਜੀ ਸ਼ਬਾਦ ਚੇਂਜ ਕਰੋ ਮੈਂ ਕਿਹਾ ਇਹ ਸ਼ਬਾਦ ਕਰਕੇ ਮੈਂ ਫਕੀਰੀ ਪਾਈ ਆ ਲੋਕੀ ਬੱਟੇ ਮਾਰਨ ਪੱਥਰ ਮਾਰਨ ਮੈਂ ਆਪਣੀ ਝੋਲੀ ਪਵਾਵਾਂਗਾ ਤੋ ਸੰਗਤ ਜੀ ਮਾਤਾ ਸਾਹਿਬ ਦੇਵਾ ਮੇਰੀ ਮਾਂ ਮੈਂ ਆਪਣੀ ਮਾਂ ਨੂੰ ਹਾਜ਼ਰ ਨਾਜ਼ਰ ਜਾਂਦੇ ਮੈਂ ਤੁਹਾਨੂੰ ਬੋਲ ਦਿੱਤਾ ਹੈ ਇਹਨੂੰ ਵਧ ਕੇ ਕੋਈ ਸਟੇਟਮੈਂਟ ਨਹੀਂ ਔਰ ਇੱਕ ਸ਼ਬਦ ਮੇਰਾ ਹੋਰ ਰਹਿ ਗਿਆ ਸੁਣੋ ਮੇਰੀ ਰੋਹ ਦੀ ਅਰਦਾਸ ਹੁੰਦੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠਾਂ ਅਲਗੀ ਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਦੇਵਾ ਮੇਰਾ ਮੁਰਚਿਤ ਲੰਬੀਆਂ ਬਾਹਾਂ ਵਾਲਾ ਹਾਜ਼ਰ ਨਾਜ਼ਰ ਹੈ ਮੈਂ ਕਹਿੰਦਾ ਮੇਰੀ ਰੋਜ਼ ਦੀ ਅਰਦਾਸ ਹੁੰਦੀ ਮਹਾਰਾਜ ਛਾੜੇ ਸਿੱਖ ਪੰਥ ਤੇ ਪੰਥ ਕੋਈ ਵਿਪਤਾ ਆਵੇ ਕੋਈ ਸ਼ਮਾ ਆਵੇ ਗੋਲੀ ਬਰੂਦ ਤੋਪ ਦੇ ਅੱਗੇ ਖੜਨਾ ਪਵੇ ਤੇ ਆਪਣੇ ਇਸ ਗੁਰਵਿੰਦਰ ਸਿੰਘ ਦਾ ਪਹਿਲਾ ਸੇਵਾ ਪ੍ਰਵਾਨ ਕਰਿਓ ਕਿਤੇ ਵੀ ਪੰਜ ਸਮਾਂ ਆਵੇ ਜਿੱਥੇ ਪੰਥ ਹੁਕਮ ਲਾਊਗਾ ਮੈਂ ਆਪ ਸੰਗਤਾਂ ਨੂੰ ਅਕਾਲ ਤਖਤ ਨੂੰ ਸਮਰਪਣ ਹਾਂ ਜੇਕਰ ਆਂ ਕਿਆਂ ਦੇ ਨੇ ਦੇ ਬੰਦੂਖ ਹੈ ਗੋਲਾ ਤੋਪ ਹੈ ਮਾਤਾ ਸਾਹਿਬ ਦੇਵਾ ਇਹ ਜਗਤ ਮਾਤਾ ਖਾਲਸਾ ਦੀ ਮਾਤਾ ਇਹ ਸੇਵਾ ਆਪਣੇ ਗੁਰਵਿੰਦਰ ਸਿੰਘ ਨੂੰ ਬਖਸ਼ੋ ਜੋ ਪਿਆਰਿਓ ਜਿਨ੍ਹਾਂ ਨੇ ਮੇਰੇ ਵਰਕਲਾ ਬੜਾ ਕੁਝ ਬੋਲਿਆ ਉਹ ਮੇਰੇ ਨੇ ਭਰਾ ਤੇ ਮੈਂ ਉਹਨਾਂ ਅੱਗੇ ਝੋਲੀ ਕੀਤੀ ਆ ਜੋ ਤੁਸੀਂ ਪਉਣਾ ਪ੍ਰਭੂ ਪਾਈ ਜਾਓ ਪਾਈ ਜਾਓ ਰੱਜ ਕੇ ਪਾਈ ਜਾਓ ਫਕੀਰਾਂ ਨੂੰ ਕੋਸ ਫਰਕ ਨਹੀਂ ਪੈਂਦਾ ਤੇ ਜਿਨ੍ਹਾਂ ਨੇ ਮੇਰੇ ਹੱਕ ਵਿੱਚ ਬਹੁਤ ਪਿਆਰ ਨਾਲ ਛੁਲਜੇ ਟੰਗ ਨਾਲ ਸੰਗਤ ਜੀ ਆਪਣੇ ਵਿਚਾਰ ਰੱਖੇ ਬڑے ਅਮਨ ਸ਼ਾਂਤੀ ਨੇ ਮੈਂ ਉਹਨਾਂ ਦਾ ਵੀ ਸਾਡਾ ਸਾਰਾ ਜਥਾ ਵਿੰਗਮ ਮੰਡਲ ਸਾਹਿਬ ਦੀ ਸਮੂਚੀ ਸੰਗਤ ਉਹਨਾਂ ਦਾ ਧੰਨਵਾਦ ਵੀ ਕਰਦੀ ਐ ਔਰ ਜਿਹੜੇ ਇਸ ਦਰ ਤੋਂ ਦਾਤਾ ਲੈ ਕੇ ਮੁੱਕਰ ਗਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਘਟੋ ਘੜ ਤੁਸੀਂ ਅਸਾਚ ਤੇ ਕਰਾਇਆ ਕਿ ਤੁਸੀਂ ਸਾਡੇ ਆਪਣੇ ਕਹਿੰਦੇ ਬੰਦਾ ਇਹਨਾਂ ਚੀਜ਼ਾਂ ਤੋਂ ਸਿੱਖਦਾ ਹੈ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਮੈਂ ਅੱਜ ਵੀ ਆਨੰਦ ਚ ਆਹ ਪੈਣਾ ਪ੍ਰਭੂ ਮੈਂ ਕੱਲ ਵੀ ਆਨੰਦ ਚੀ ਮੈਂ ਸਦਾ ਆਨੰਦ ਵਿੱਚ ਆ ਮੈਨੂੰ ਹੋਰ ਕੋਈ ਦੁੱਖ ਨਹੀਂ ਮਰੀਆਂ ਬਹੂ ਬੇਟੀਆਂ ਮਰੀਆਂ ਪੈਣਾ ਮਤਾਵਾਂ ਨੂੰ ਬੋਲਿਆ ਗਿਆ ਸੰਗਤ ਜੀ ਮਰਨ ਕਿਆ ਛੋਕ ਮੰਦਾ ਆਖੀਏ ਜਿਤ ਜਮੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਤੀਆਂ ਪੈਣਾ ਮਾਵਾ ਸਾਡੇ ਸਾਰਿਆਂ ਦੇ ਘਰਾਂ ਚ ਤੀਜੀ ਗੱਲ ਮੈਂ ਹਮੇਸ਼ਾ ਪ੍ਰਚਾਰ ਕਰਦਾ ਪੰਜਾਬੀ ਬੋਲਿਆ ਕਰੋ ਪੰਜਾਬੀ ਬੋਲਿਆ ਕਰੋ ਪਰਦੇਸ਼ਾਂ ਚ ਤੇ ਆ ਜਿਹੜੀ ਪੰਜਾਬੀ ਬੋਲੀ ਮੈਂ ਸੁਣੀ ਕਿੰਨੀ ਗੰਦਲੀ ਇਹਨਾਂ ਨੇ ਪੰਜਾਬੀ ਬੋਲੀ ਮਾਂ ਬੋਲੀ ਪੰਜਾਬੀ ਕਰ ਛੜੀ ਜੇ ਸਮਝਾਈ ਇੰਨੀ ਗੰਦਲੀ ਇਹ ਪੰਜਾਬੀ ਬੋਲੀ ਕਰ ਛੜੀ ਹੁਣ ਕਿਹੜੇ ਮੁਖ ਨਾਲ ਪਰਦੇਸ਼ਾਂ ਚ ਬੱਤੀਆਂ ਨੂੰ ਕਾਂਗੇ ਪੰਜਾਬੀ ਬੋਲਿਆ ਕਰੋ ਅੰਗਰੇਜ਼ੀ ਬੋਲ ਦੇ ਜੇ ਉਹ ਕਹਿੰਦੇ ਬਾਬਾ ਜੀ ਰਿਸਪੈਕਟਫੁਲ ਬੋਲੀ ਜੇ ਅਹੀਂ ਆਂਦੇ ਹੁੰਦੇ ਆ ਨਹੀਂ ਪੰਜਾਬੀ ਰਿਸਪੈਕਟਫੁਲ